ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸੰਤ ਬਾਬਾ ਬੁੱਧ ਪ੍ਰਗਾਸ ਜੀ ਲੰਗਰ ਸੇਵਾ ਕਮੇਟੀ ਏਮਜ਼ ਹਸਪਤਾਲ ਦੇ ਵਿੱਚ ਹਰ ਸ਼ੁੱਕਰਵਾਰ ਦੀ ਤਰ੍ਹਾਂ ਲੰਗਰ ਲੈ ਕੇ ਪਹੁੰਚੇ ਆ ਸੇਵਾਦਾਰ। ਇਹ ਲੰਗਰ ਵਾਹਿਗੁਰੂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਬਾਹਰ ਬੈਠੇ ਦੇਸਾਂ ਵਿਦੇਸਾਂ ਦੇ ਵਿੱਚ ਸਾਡੇ ਵੀਰ ਉਹਨਾਂ ਦੇ ਸਹਿਯੋਗ ਦੇ ਨਾਲ, ਬਠਿੰਡੇ ਦੇ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ, ਸਾਰੇ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਵਾਹਿਗੁਰੂ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਵਾਹਿਗੁਰੂ ਇਹ ਲੰਗਰ ਸੇਵਾ ਚੱਲਦੀ ਹੈ। ਇਹ ਲੰਗਰ ਸੇਵਾ ਦੇ ਵਿਸ਼ੇਸ਼ ਸਹਿਯੋਗੀ ਹਨ ਵਾਹਿਗੁਰੂ ਪਿੰਡ ਕੋਠੇ ਲਾਲ ਸਿੰਘ ਵਾਲੇ, ਕੋਠੇ ਸੰਧੂਆਂ ਵਾਲੇ, ਕੋਠੇ ਫੂਲਾ ਸਿੰਘ ਵਾਲੇ, ਕੋਠੇ ਚੇਤ ਸਿੰਘ ਵਾਲੇ, ਚੋਟੀਆਂ ਵਾਹਿਗੁਰੂ, ਕਿਲੀ ਭਿੱਸੀਆਣਾ, ਬੁਰਜ ਮਹਿਮਾ, ਸਵਾਈ ਮਹਿਮਾ, ਸਰਕਾਰੀ ਮਹਿਮਾ ਤੋਂ ਪ੍ਰਸ਼ਾਦਾ ਆਉਂਦਾ, ਸਵਾਈ ਮਹਿਮੇ ਤੋਂ ਵਾਹਿਗੁਰੂ ਮਹਿਮਾ ਸਰਜਾ, ਮਹਿਮਾ ਭਗਵਾਨਾ ਵਾਹਿਗੁਰੂ, ਕੋਟਲੀ ਵਾਹਿਗੁਰੂ, ਕੋਟਲੀ ਦੇ ਸਾਰੇ ਕੋਠਿਆਂ ਤੋਂ, ਗੰਗਾ ਪਿੰਡ ਤੋਂ।